ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ, ਜਿਹੜੇ ਆਪਣੇ ਆਪ ਨੂੰ ਧੁਰੰਦਰ ਕਹਾਉਂਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ, ਜ਼ਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ। ਤਾਂ ਹੀ ਤਾਂ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ, ਬਾਕੀ ਕਾਂਗਰਸੀ ਅਕਾਲੀ ਤੜਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕਿਉਂਕਿ ਉਹਨਾਂ ਨੂੰ ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ? ਇਹ ਕੁਰਸੀਆਂ ਤੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹੀ ਦੁੱਖ ਉਹਨਾਂ ਨੂੰ, ਹੋਰ ਕੋਈ ਦੁੱਖ ਨਹੀਂ ਉਹਨਾਂ ਨੂੰ। ਗਰੀਬਾਂ ਦੇ ਪੈਸੇ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਜਿਹੜੇ ਐਸਸੀ ਬੱਚਿਆਂ ਨੂੰ ਮਿਲਦੇ ਆ, ਅਸੀਂ ਭਰੇ ਪੈਸੇ ਉਹ। ਹੁਣ ਕਾਲਜਾਂ ਨੂੰ ਪੈਸੇ ਦਿੱਤੇ ਅਸੀਂ, ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ। ਉਹਦੇ ਕਰਕੇ ਬੱਚੇ ਹੀ ਪੜ੍ਹਨੋਂ ਹਟ ਗਏ ਕਾਲਜਾਂ 'ਚ, ਕਿਉਂਕਿ ਆਰਥਿਕ ਹਾਲਤ ਠੀਕ ਨਹੀਂ, ਫੀਸਾਂ ਭਰੀਆਂ ਨਹੀਂ ਜਾਂਦੀਆਂ। ਗੌਰਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦੱਬ ਲੀਆਂ। ਧਰਮ 'ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ। ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ ਆ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ। ਪ੍ਰਮਾਤਮਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ। ਬਹੁਤ ਲੁੱਟਿਆ ਇਹਨਾਂ ਨੇ ਆਪਾਂ ਨੂੰ, ਬਹੁਤ ਲੁੱਟਿਆ। ਨਹੀਂ ਸਾਨੂੰ ਕੀ ਲੋੜ ਸੀ ਜੀ? ਬੜੇ ਮਸ਼ਹੂਰ ਕਲਾਕਾਰ ਸੀ, ਬੜੇ ਵਧੀਆ ਪੈਸੇ ਕਮਾਉਂਦੇ ਸੀ। ਬੰਬੇ ਵਾਲੇ ਅੱਜ ਵੀ ਹਾਕਾਂ ਮਾਰਦੇ ਮੈਨੂੰ ਤਾਂ, ਆਵਾਜ਼ਾਂ ਮਾਰਦੇ, ਕਹਿੰਦੇ ਆ ਜਾ ਯਾਰ, ਕਿੱਧਰ ਟੋਬਿਆਂ ਦੇ ਮੌਕੇ ਦੇਖਦਾ ਫਿਰਦਾ। ਮੈਂ ਕਿਹਾ ਨਹੀਂ ਯਾਰ, ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ, ਹੁਣ ਤਾਂ ਫਿਰ ਉੱਥੇ ਹੀ ਰਹਾਂਗੇ। ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ? ਹੁਣ ਹੁਣ ਲੜੀ ਜਾਂਦੇ ਆ। ਉਹਨਾਂ ਕਈ ਵਾਰ ਨਾ ਪ੍ਰਮਾਤਮਾ ਜੋ ਦਿੰਦਾ ਨਾ, ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਹੈ, ਇਹ ਤੋਂ ਵੱਡਾ ਬਣਾ ਲਾਂਗੇ। ਸਬਰ ਕਰਨਾ ਚਾਹੀਦਾ। ਪ੍ਰਮਾਤਮਾ ਜੋ ਦਿੰਦਾ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ। ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿਹ 'ਚ ਮੈਂ ਰਹਿਣਾ, ਦੋ ਘਰ ਨੇ, ਚੁਤਾਲੀ ਨੰਬਰ ਤੇ ਪੰਤਾਲੀ ਨੰਬਰ। ਇੱਕ 'ਚ ਦਫ਼ਤਰ ਹੁੰਦਾ, ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ 'ਚ, ਤੇ ਇੱਕ ਦੇ ਵਿੱਚ ਰਹਿੰਦੇ ਆ ਪਰਿਵਾਰ ਨਾਲ। ਇਹਨਾਂ ਦੋਨਾਂ ਚੋਂ ਅੱਜ ਦੇ ਜਿਹੜੇ ਇਦੋਂ ਪਹਿਲਾਂ ਵਾਲੇ, ਇੱਕ ਤਾਂ ਬਾਦਲ ਕੇ, ਇੱਕ ਆ ਕੈਪਟਨ ਕੇ, ਦੋਨਾਂ ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ। ਇੱਕ ਘਰ 'ਚ ਅਰੂਸਾ ਹੁੰਦੀ ਸੀ, ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ, ਆਪ ਰਹਿੰਦਾ ਸੀ ਸਿਸਮਾ। ਦੂਜੇ ਪਾਸੇ ਇੱਕ ਘਰ 'ਚ ਚੇਲੇ ਚਪਟੇ, ਦੂਜੇ ਘਰ 'ਚ ਰਿਸ਼ਤੇਦਾਰ, ਆਪ ਰਹਿੰਦਾ ਸੀ ਸੁੱਖ ਵਿਲਾਸ। ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ 'ਚ ਰਹੇ ਨਹੀਂ। ਅਸੀਂ ਤਾਂ ਜਦੋਂ ਮਿਲਿਆ ਸੀ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ, ਪਹਿਲਾਂ ਤਾਂ ਇਹਦੇ ਸੋਫੇ ਸੋਫੇ ਧਵਾਓ ਯਾਰ, ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ। ਫਿਰ ਰੱਬ ਕਹਿੰਦਾ ਓਕੇ, ਮੇਰੇ ਦਿੱਤੇ ਹੋਏ ਘਰਾਂ 'ਚ ਤੁਸੀਂ ਰਹਿੰਦੇ ਨਹੀਂ, ਤੁਸੀਂ ਆਪ ਕਹਿੰਦੇ ਹੋ ਅਸੀਂ ਇਹ ਤੋਂ ਵੱਡੇ ਬਣਾ ਲਾਂਗੇ, ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ 'ਚ ਵੜ ਕੇ ਦਿਖਾਇਓ। ਹੁਣ ਉਹਨਾਂ ਘਰਾਂ 'ਚ ਜਾਣ ਨੂੰ ਫਿਰਦੇ, ਤੜਫੀ ਜਾਂਦੇ, ਸਾਨੂੰ ਬਣਾ ਦਿਓ, ਸਾਨੂੰ ਬਣਾ ਦਿਓ। ਰੱਬ ਕਹਿੰਦਾ ਨਾ, ਪਹਿਲਾਂ ਤੁਸੀਂ ਦਰਕਾਰ ਤੇ ਮੇਰੀਆਂ ਜਿਹੜੀਆਂ ਨੇਮਤਾਂ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ। ਪਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ, ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ, ਰਹਿ ਲਓ ਉੱਥੇ, ਨਾ ਉਸ ਘਰ 'ਚ ਰਹੇ ਹੀ ਨਹੀਂ। ਅੰਦਰੋਂ ਕੁੰਡੇ ਲਾ ਲਏ ਘਰਾਂ ਦੇ, ਪੌਣੇ ਪੰਜ ਸਾਲ ਕਹਿੰਦੇ ਲੋਕ ਨਾ ਆ ਜਾਣ ਕਿਤੇ, ਕੁੰਡੇ ਲਾ ਲਓ। ਪੌਣੇ ਪੰਜ ਸਾਲਾਂ ਬਾਅਦ ਦੱਸਿਆ ਅਫਸਰਾਂ ਅਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ, ਘਰੋਂ ਤਾਂ ਬਾਹਰ ਨਿਕਲਣਾ ਪੈਣਾ। ਕਹਿੰਦੇ ਕੁੰਡੇ ਖੋਲ ਲਓ। ਕੁੰਡੇ ਖੋਲੀਏ ਖੋਲੀਏ, ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਉਹ ਕਹਿੰਦੇ ਨਹੀਂ ਜੀ, ਬਾਅਦ ਚ ਪਤਾ ਲੱਗਿਆ, ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ ਕੁੰਡਾ। ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ, ਫਿਰ ਹੁਣ ਹੁਣ ਅੰਦਰ ਹੀ ਬੈਠੇ ਨੇ ਉੱਥੇ। ਪਬਲਿਕ ਹੈ ਜੀ, ਲੋਕਾਂ ਦੇ ਫਤਵੇ ਨੂੰ ਤੁਸੀਂ ਟਿੱਚ ਜਾਣਦੇ ਹੋ। ਐਂ ਜਿੱਤ ਲਾਂਗੇ, ਪੈਸੇ ਵੰਡ ਲਾਂਗੇ, ਨਸ਼ੇ ਵੰਡ ਲਾਂਗੇ, ਗਰੀਬਾਂ ਨੂੰ ਲਾਰੇ ਲਾ ਦਿਆਂਗੇ, ਐਂ ਜਿੱਤ ਜਾਓਗੇ। ਫਿਰ ਜਿੱਤ ਗਏ, ਫਿਰ ਹੰਕਾਰ ਗਏ ਸੀ ਬਹੁਤ ਜ਼ਿਆਦਾ। ਕੋਈ ਨੌਕਰੀ ਨਹੀਂ ਦਿੱਤੀ, ਕੋਈ ਕਿਸੇ ਹਸਪਤਾਲ ਨਹੀਂ ਖੋਲਿਆ, ਕੋਈ ਤਹਿਸੀਲ ਨਹੀਂ ਬਣਾਈ, ਕੋਈ ਸੜਕ ਨਹੀਂ ਬਣਾਈ। ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ, ਉਹਨਾਂ ਨੇ ਆਪਦੇ ਨਾਕੇ ਲਾ ਲਏ, ਟੋਲ ਟੈਕਸ ਲਾ ਲਏ। ਲੋਕਾਂ ਦੇ ਪਰਿਵਾਰਾਂ ਬਾਰੇ ਤਾਂ ਸੋਚਿਆ ਨਹੀਂ, ਆਪਦਾ ਟੱਬਰ ਹੀ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ।
ਉਹ ਤੋਂ ਬਾਅਦ ਕੋਈ ਹੈ ਹੀ ਨਹੀਂ ਹੋਰ। ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ, ਵੀ ਇਹਨਾਂ ਦਾ ਕੀ ਹੈ, ਪੰਜ ਸਾਲ ਬਾਅਦ ਇੱਧਰ ਹੱਕ ਲਾਂਗੇ, ਕਹਿੰਦਾ ਇੱਧਰ ਹੱਕ ਲਾਂਗੇ। ਐ ਕਿਵੇਂ ਹੱਕ ਲਾਉਂਗੇ ਫਿਰ ਤੁਸੀਂ? ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ। ਯੂਥ ਦੇ ਵਿੱਚ ਅਵੇਅਰਨੈਸ ਹੈ, ਲੋਕ ਜਾਣਗੇ ਭਾਈ ਤੁਹਾਨੂੰ। ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ। ਪਹਿਲੇ ਨੂੰ ਜਿਤਾਉਂਦੇ ਸੀ, ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ, ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ। ਹੋਰ ਹੋਰ ਰਾਹ ਹੀ ਨਹੀਂ ਸੀ। ਹੁਣ ਰਾਹ ਖੁੱਲੇ ਨੇ, ਹੁਣ ਰਾਹ ਖੁੱਲੇ ਨੇ, ਤੁਹਾਡੇ ਆਪਣੇ ਰਾਹ ਖੁੱਲੇ ਨੇ। ਤੁਸੀਂ ਆਪ ਆ ਕੇ ਵਿੱਚ ਆਓ, ਰਾਜਨੀਤੀ ਚ ਆਓ। ਆ ਕੇ ਆਪਾਂ ਮਾਵਾਂ ਭੈਣਾਂ ਆਈਆਂ ਬਹੁਤ ਵੱਡੀ ਗਿਣਤੀ 'ਚ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਇਹਨਾਂ ਤੋਂ ਬਿਨਾ ਜੇ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਤੋਂ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ। ਚੁੱਲ੍ਹਿਆਂ ਦਾ ਸਾਰਾ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ, ਕਿਹੜੀ ਚੀਜ਼ ਘਟ ਰਹੀ ਹੈ, ਨਮਕ ਮਿਰਚ ਮਸਾਲਾ ਕਿੰਨਾ ਕੁ ਘਟ ਰਿਹਾ ਹੈ ਮਹਿੰਗਾਈ ਕਰਕੇ, ਸਾਰਾ ਇਹਨਾਂ ਨੂੰ ਪਤਾ ਹੈ। ਇਹਨਾਂ ਦੀ ਪਾਰਟਿਸਿਪੇਸ਼ਨ ਬਹੁਤ ਜ਼ਰੂਰੀ ਹੈ।